ਜਦੋਂ ਇਨਸਾਨ ਦੇ ਦਿਮਾਗ ਤੇ ਗੁੱਸਾ ਹਾਵੀ ਹੁੰਦਾ, ਉਸ ਸਮੇਂ ਲਏ ਗਏ ਫੈਸਲੇ ਕਦੇ ਵੀ ਸਹੀ ਸਾਬਤ ਨਹੀਂ ਹੁੰਦੇ। ਉਸ ਸਮੇਂ ਜਿਹੜੇ ਫੈਸਲੇ ਲਏ ਜਾਂਦੇ ਨੇ, ਉਹ ਹਮੇਸ਼ਾ ਗਲਤ ਹੁੰਦੇ ਨੇ, ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ, ਕਈ ਵਾਰ ਬੰਦੇ ਦੀ ਜ਼ਿੰਦਗੀ ਤਹਿਸ-ਨਹਿਸ ਹੋ ਜਾਂਦੀ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਉੱਤਰਾਖੰਡ। ਉੱਤਰਾਖੰਡ ਦੇ ਵਿੱਚ ਦੇਹਰਾਦੂਨ, ਦੇਹਰਾਦੂਨ ਛਾਉਣੀ ਦੇ ਪ੍ਰਕਾਸ਼ ਨਗਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ। ਉਸ ਪਰਿਵਾਰ ਦੇ ਵਿੱਚ ਰਾਜੇਸ਼ ਗੁਲਾਟੀ, ਉਹਨਾਂ ਦੀ ਪਤਨੀ ਅਨੁਪਮਾ ਗੁਲਾਟੀ ਤੇ ਦੋ ਉਹਨਾਂ ਦੇ ਜੁੜਵਾਂ ਬੱਚੇ ਹੁੰਦੇ ਨੇ। ਜਿਹੜਾ ਰਾਜੇਸ਼ ਗੁਲਾਟੀ ਹੁੰਦਾ, ਇਹ ਸਾਫਟਵੇਅਰ ਇੰਜੀਨੀਅਰ ਹੁੰਦਾ। ਘਟਨਾ 17 ਅਕਤੂਬਰ 2010 ਦੀ। ਅਨੁਪਮਾ ਗੁਲਾਟੀ ਜਿਹੜੀ ਹੁੰਦੀ ਹੈ, ਉਹ ਘਰੋਂ ਗਾਇਬ ਹੋ ਜਾਂਦੀ ਹੈ। ਇਹਨਾਂ ਦੇ ਆਪਸ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ ਤੇ ਉਹ ਗਾਇਬ ਹੋ ਜਾਂਦੀ ਹੈ। ਹੁਣ 10-15 ਦਿਨਾਂ ਬਾਅਦ ਜਿਹੜੀ ਅਨੁਪਮਾ ਗੁਲਾਟੀ ਹੁੰਦੀ ਹੈ, ਇਹਦੇ ਪੇਕੇ ਹੁੰਦੇ ਨੇ ਦਿੱਲੀ ਦੇ ਵਿੱਚ। ਉਹ ਇਹਦੇ ਨਾਲ ਅਕਸਰ ਗੱਲਬਾਤ ਕਰਦੇ ਰਹਿੰਦੇ ਨੇ ਤੇ ਜਦੋਂ ਉਹਨਾਂ ਵੱਲੋਂ ਫੋਨ ਕੀਤਾ ਜਾਂਦਾ ਤਾਂ ਫੋਨ ਅਨੁਪਮਾ ਗੁਲਾਟੀ ਵੱਲੋਂ ਨਹੀਂ, ਰਾਜੇਸ਼ ਗੁਲਾਟੀ ਵੱਲੋਂ ਚੱਕਿਆ ਜਾਂਦਾ। ਤਾਂ ਜਦੋਂ ਅਨੁਪਮਾ ਬਾਰੇ ਪੁੱਛਦੇ ਨੇ ਤਾਂ ਉਹਦਾ ਕਹਿਣਾ ਹੁੰਦਾ ਵੀ ਲੜ ਕੇ ਕਿਤੇ ਚਲੀ ਗਈ, ਮੈਨੂੰ ਨਹੀਂ ਪਤਾ ਕਿੱਥੇ ਗਈ ਹੈ। ਉਹ ਹੈਰਾਨ ਹੁੰਦੇ ਨੇ ਵੀ ਤੈਨੂੰ ਨਹੀਂ ਪਤਾ ਤਾਂ ਪਤਾ ਕਰਨਾ ਚਾਹੀਦਾ। ਉਹ ਕਹਿੰਦਾ ਵੀ ਇਹ ਅੱਗੇ ਵੀ ਕਈ ਵਾਰ ਜਾਂਦੀ ਹੈ, ਵਾਪਸ ਆ ਜਾਂਦੀ ਹੈ। ਹੁਣ ਜਿਹੜੇ ਪੇਕੇ ਹੁੰਦੇ ਨੇ, ਸੁਜਾਨ ਕੁਮਾਰ ਉਹਦਾ ਭਰਾ ਹੁੰਦਾ ਅਨੁਪਮਾ ਗੁਲਾਟੀ ਦਾ, ਉਹ ਰਿਸ਼ਤੇਦਾਰਾਂ ਨੂੰ ਫੋਨ ਕਰਦਾ, ਆਲੇ ਦੁਆਲੇ ਜਿੱਥੇ ਜਿੱਥੇ ਵੀ ਉਹਨੂੰ ਲੱਗਦਾ ਵੀ ਉਹ ਜਾ ਸਕਦੀ ਹੈ, ਫੋਨ ਕੀਤਾ ਜਾਂਦਾ, ਪਰ ਉਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਫਿਰ ਰਾਜੇਸ਼ ਗੁਲਾਟੀ ਨੂੰ ਫੋਨ ਕੀਤਾ ਜਾਂਦਾ ਤਾਂ ਰਾਜੇਸ਼ ਗੁਲਾਟੀ ਦਾ ਕਹਿਣਾ ਹੁੰਦਾ ਵੀ ਮੈਨੂੰ ਨਹੀਂ ਪਤਾ ਉਹ ਕਿੱਥੇ ਗਈ ਹੈ, ਜਦੋਂ ਹੋਏਗਾ ਆਪੇ ਆ ਜਾਏਗੀ। ਜਦੋਂ ਭਾਲ ਕਰ ਕਰ ਕੇ ਥੱਕ ਜਾਂਦੇ ਨੇ, ਹੁਣ ਅਕਤੂਬਰ ਦੀ ਗਾਇਬ ਹੋਈ ਹੁੰਦੀ ਹੈ, ਨਵੰਬਰ ਦਾ ਮਹੀਨਾ ਵੀ ਲੰਘ ਜਾਂਦਾ। 12 ਦਸੰਬਰ 2010 ਨੂੰ ਅਨੁਪਮਾ ਗੁਲਾਟੀ ਦਾ ਭਰਾ ਸੱਜਣ ਕੁਮਾਰ ਜਿਹੜਾ ਹੁੰਦਾ, ਉਹ ਦੇਹਰਾਦੂਨ ਪਹੁੰਚਦਾ ਰਾਜੇਸ਼ ਗੁਲਾਟੀ ਦੇ ਘਰੇ। ਉੱਥੇ ਜਾ ਕੇ ਅਨੁਪਮਾ ਬਾਰੇ ਪੁੱਛਿਆ ਜਾਂਦਾ। ਘਰ ਦੇ ਵਿੱਚ ਰਾਜੇਸ਼ ਗੁਲਾਟੀ ਹੁੰਦਾ, ਦੋਨੋਂ ਬੱਚੇ ਹੁੰਦੇ ਨੇ, ਪਰ ਅਨੁਪਮਾ ਦਾ ਕਿਤੇ ਅਤਾ ਪਤਾ ਨਹੀਂ ਹੁੰਦਾ। ਜਦੋਂ ਅਨੁਪਮਾ ਦੇ ਭਰਾ ਵੱਲੋਂ ਪੁੱਛਿਆ ਜਾਂਦਾ ਤਾਂ ਉਹਦਾ ਫਿਰ ਰਾਜੇਸ਼ ਗੁਲਾਟੀ ਦਾ ਉਹੀ ਜਵਾਬ ਹੁੰਦਾ ਵੀ ਮੈਨੂੰ ਨਹੀਂ ਪਤਾ ਕਿੱਥੇ ਗਈ ਹੈ। ਤਾਂ ਫਿਰ ਪੁੱਛਦਾ ਵੀ ਇੰਨੇ ਦਿਨ ਹੋ ਗਏ, ਕਰੀਬ ਕਰੀਬ 2 ਮਹੀਨੇ ਹੋ ਚੱਲੇ ਨੇ, ਰਿਪੋਰਟ ਕਿਉਂ ਨਹੀਂ ਲਿਖਾਈ? ਉਹਦਾ ਕਹਿਣਾ ਹੁੰਦਾ ਵੀ ਅੱਗੇ ਵੀ ਆ ਜਾਂਦੀ ਹੈ, ਆਪੇ ਆ ਜਾਏਗੀ, ਮੈਂ ਸੋਚਿਆ ਵੀ ਆ ਜਾਏਗੀ, ਪਰ ਉਹ ਹਜੇ ਤੱਕ ਨਹੀਂ ਆਈ। ਹੁਣ ਸੁਜਾਨ ਕੁਮਾਰ ਨੂੰ ਇਹ ਕੋਈ ਵੀ ਜਿਹੜਾ ਜਵਾਬ ਹੁੰਦਾ ਰਾਜੇਸ਼ ਗੁਲਾਟੀ ਦਾ, ਉਹ ਉਹਦੇ ਗਲੇ ਨਹੀਂ ਉਤਰਦਾ। ਉਹ ਵਾਰ-ਵਾਰ ਪੁੱਛਦਾ, ਨਾ ਤਾਂ ਉਹਦਾ ਕੋਈ ਪਤਾ ਟਿਕਾਣਾ ਦੱਸਿਆ ਜਾਂਦਾ, ਨਾ ਉਹਦੇ ਬਾਰੇ ਕੋਈ ਦੱਸਿਆ ਜਾਂਦਾ। ਹੁਣ 2 ਮਹੀਨੇ ਹੋ ਗਏ, ਘਰ ਦੇ ਵਿੱਚੋਂ ਇੱਕ ਔਰਤ ਗਾਇਬ ਹੋਈ, ਇੱਕ ਘਰ ਦਾ ਮੈਂਬਰ ਗਾਇਬ ਹੋਇਆ ਤੇ ਕਿਸੇ ਨੂੰ ਕੋਈ ਪਤਾ ਹੀ ਨਹੀਂ। ਉਹ ਕਹਿੰਦਾ ਵੀ ਆਪਾਂ ਪੁਲਿਸ ਸਟੇਸ਼ਨ ਚੱਲਦੇ ਹਾਂ, ਉੱਥੇ ਜਾ ਕੇ ਰਿਪੋਰਟ ਲਿਖਾ। ਜਿਹੜਾ ਰਾਜੇਸ਼ ਹੁੰਦਾ, ਉਹ ਕਹਿੰਦਾ ਵੀ ਚੱਲ ਠੀਕ ਆ, ਆਪਾਂ ਚੱਲਦੇ ਹਾਂ। ਹੁਣ ਇਹ ਦੋਨੋਂ ਜਦੋਂ ਜਾਣ ਵਾਸਤੇ ਤਿਆਰ ਹੁੰਦੇ ਨੇ, ਘਰੋਂ ਨਿਕਲਣ ਲੱਗਦੇ ਨੇ, ਤਾਂ ਜਿਹੜਾ ਸੁਜਾਨ ਕੁਮਾਰ ਹੁੰਦਾ, ਉਹਦੇ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ। ਮੈਸੇਜ ਹੁੰਦਾ ਅਨੁਪਮਾ ਗੁਲਾਟੀ ਵੱਲੋਂ। ਉਹਦਾ ਕਹਿਣਾ ਹੁੰਦਾ ਵੀ ਮੈਂ ਬਹੁਤ ਦੂਰ ਚਲੀ ਗਈ ਹਾਂ ਤੇ ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਸੁਜਾਨ ਕੁਮਾਰ ਜਿਹੜਾ ਹੁੰਦਾ, ਉਹ ਹੈਰਾਨ ਹੁੰਦਾ। ਉਹ ਸੋਚਦਾ ਵੀ 2 ਮਹੀਨੇ ਹੋ ਗਏ ਮੈਨੂੰ ਫੋਨ ਟਰਾਈ ਕਰਦੇ ਨੂੰ, ਫੋਨ ਜਿਹੜਾ ਉਹਦਾ ਲੱਗ ਨਹੀਂ ਰਿਹਾ ਤੇ ਹੁਣ ਇੱਕਦਮ ਜਿਹੜਾ ਮੈਸੇਜ ਆਇਆ, ਉਹ ਇਹ ਸਾਰਾ ਮੈਸੇਜ ਜਿਹੜਾ ਹੁੰਦਾ, ਉਹ ਰਾਜੇਸ਼ ਨੂੰ ਦਿਖਾਉਂਦਾ। ਤਾਂ ਰਾਜੇਸ਼ ਨਾ ਤਾਂ ਮੈਸੇਜ ਦੇਖ ਕੇ ਚੌਂਕਦਾ, ਨਾ ਹੀ ਹੈਰਾਨ ਹੁੰਦਾ। ਉਹ ਕਹਿੰਦਾ ਠੀਕ ਹੈ, ਇੱਥੇ ਕਿਤੇ ਹੋਣੀ, ਆਪੇ ਆ ਜਾਏਗੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ। ਪਰ ਜਿਹੜਾ ਸੁਜਾਨ ਕੁਮਾਰ ਹੁੰਦਾ, ਉਹਦਾ ਸ਼ੱਕ ਹੁਣ ਹੋਰ ਵੱਧਦਾ ਵੀ ਇੱਕ ਬੰਦਾ, ਉਹਦੀ ਜਿਹੜੀ ਘਰ ਵਾਲੀ ਹੈ, 2 ਮਹੀਨੇ ਤੋਂ ਗਾਇਬ ਹੈ ਤੇ ਉਹਦੇ ਦਿਮਾਗ ਤੇ ਕੋਈ ਅਸਰ ਹੀ ਨਹੀਂ, ਉਹ ਤੇ ਕੋਈ ਅਸਰ ਨਹੀਂ ਹੋ ਰਿਹਾ। ਉਹ ਕਹਿੰਦਾ ਵੀ ਰਿਪੋਰਟ ਤਾਂ ਹੁਣ ਜ਼ਰੂਰ ਲਿਖਾਣੀ ਹੈ, ਭਾਵੇਂ ਜੋ ਮਰਜ਼ੀ ਹੋ ਜਾਏ। ਤਾਂ ਜੀਜਾ ਸਾਲਾ ਦੋਨੋਂ ਪੁਲਿਸ ਸਟੇਸ਼ਨ ਪਹੁੰਚਦੇ ਨੇ। ਉੱਥੇ ਜਾ ਕੇ ਦੱਸਿਆ ਜਾਂਦਾ ਵੀ 17 ਅਕਤੂਬਰ 2010 ਨੂੰ ਜਿਹੜੀ ਅਨੁਪਮਾ ਗੁਲਾਟੀ ਹੁੰਦੀ ਹੈ, ਘਰੋਂ ਗਾਇਬ ਹੋ ਜਾਂਦੀ। ਇਹ ਰਿਪੋਰਟ ਲਿਖਾਈ ਜਾਂਦੀ ਹੈ ਰਾਜੇਸ਼ ਗੁਲਾਟੀ ਵੱਲੋਂ। ਹੁਣ ਪੁਲਿਸ ਵਾਲਿਆਂ ਦਾ ਵੀ ਕਹਿਣਾ ਹੁੰਦਾ ਵੀ 2 ਮਹੀਨੇ ਹੋ ਗਏ ਉਹਨੂੰ ਗਾਇਬ ਹੋਈ, ਤੁਸੀਂ ਰਿਪੋਰਟ ਕਿਉਂ ਨਹੀਂ ਲਿਖਾਈ? ਤਾਂ ਇਹਦਾ ਕਹਿਣਾ ਹੁੰਦਾ ਵੀ ਉਹ ਅੱਗੇ ਵੀ ਘਰੋਂ ਚਲੀ ਜਾਂਦੀ ਹੈ, ਫਿਰ ਵਾਪਸ ਆ ਜਾਂਦੀ ਹੈ, ਤਾਂ ਮੈਂ ਸੋਚਿਆ ਵੀ ਇਸ ਵਾਰ ਵੀ ਆ ਜਾਏਗੀ, ਇਸ ਕਰਕੇ ਮੈਂ ਰਿਪੋਰਟ ਨਹੀਂ ਲਿਖਾਈ।
ਤਾਂ ਪੁਲਿਸ ਵਾਲੇ ਕਹਿੰਦੇ, ਠੀਕ ਹੈ, ਅਸੀਂ ਕੁਝ ਇਨਕੁਆਇਰੀ ਕਰਨੀ ਹੈ, ਅਸੀਂ ਤੁਹਾਡੇ ਘਰ ਆਵਾਂਗੇ। ਤਾਂ ਪੁਲਿਸ ਵਾਲੇ ਫਿਰ ਇਹਨਾਂ ਦੇ ਘਰ ਪਹੁੰਚਦੇ ਨੇ। ਪੁਲਿਸ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ। ਇੱਕ ਪੜ੍ਹੀ ਲਿਖੀ ਔਰਤ ਗਾਇਬ ਹੁੰਦੀ ਹੈ, ਇੱਕ ਸੌਫਟਵੇਅਰ ਇੰਜੀਨੀਅਰ ਦੀ ਘਰ ਵਾਲੀ। ਪੁਲਿਸ ਫੌਰਨ ਉਹਨਾਂ ਦੇ ਘਰ ਜਦੋਂ ਜਾਂਦੀ ਹੈ, ਉੱਥੇ ਪੁੱਛ ਪੜਤਾਲ ਕੀਤੀ ਜਾਂਦੀ ਹੈ, ਉਹਦੀਆਂ ਫੋਟੋਆਂ ਮੰਗੀਆਂ ਜਾਂਦੀਆਂ ਨੇ। ਪੁਲਿਸ ਵੱਲੋਂ ਜਦੋਂ ਪੁੱਛ ਪੜਤਾਲ ਚੱਲਦੀ ਹੈ, ਪੂਰੀਆਂ ਬਰੀਕੀਆਂ ਪੁੱਛੀਆਂ ਜਾਂਦੀਆਂ ਨੇ ਵੀ ਕਦੋਂ ਗਾਇਬ ਹੋਈ, ਕਿਵੇਂ ਹੋਈ, ਸਾਰਾ ਕੁਝ ਜਦੋਂ ਜਾਣਕਾਰੀ ਲੈਂਦੇ ਨੇ ਪੁਲਿਸ ਵਾਲੇ, ਤੇ ਜਿਹੜਾ ਰਜੇਸ਼ ਗੁਲਾਟੀ ਹੁੰਦਾ, ਉਹਦੇ ਚਿਹਰੇ ਤੇ ਵੀ ਉਹਨਾਂ ਦਾ ਧਿਆਨ ਹੁੰਦਾ, ਉਹ ਪੂਰਾ ਕੌਨਫੀਡੈਂਟ ਹੁੰਦਾ ਤੇ ਪੂਰੀ ਕੌਨਫੀਡੈਂਸ ਨਾਲ ਜਵਾਬ ਦਿੰਦਾ ਹਰੇਕ ਗੱਲ ਦਾ। ਹੁਣ ਪੁਲਿਸ ਵਾਲੇ ਜਦੋਂ ਜਾਣ ਲੱਗਦੇ ਨੇ ਤਾਂ ਡਰਾਇੰਗ ਰੂਮ ਦੇ ਵਿੱਚ ਦੇਖਦੇ ਨੇ ਇੱਕ ਡੀਪ ਫਰਿੱਜ ਪਈ ਹੁੰਦੀ ਹੈ। ਡੀਪ ਫਰਿੱਜ ਜਿਹੜੀ ਹੁੰਦੀ ਹੈ ਆਪਣੀਆਂ ਡੈਰੀਆਂ ਵਗੈਰਾ ਤੇ ਜਾਂ ਕਿਸੇ ਵੱਡੀਆਂ ਦੁਕਾਨਾਂ ਤੇ, ਜਿਨ੍ਹਾਂ ਦੇ ਵਿੱਚ ਆਈਸਕ੍ਰੀਮ ਵਗੈਰਾ ਰੱਖੀ ਜਾਂਦੀ ਹੈ, ਕਿਉਂਕਿ ਘਰਾਂ ਦੇ ਵਿੱਚ ਇੱਕ ਦੂਜੇ ਸਿੰਪਲ ਫਰਿੱਜ ਹੁੰਦੇ ਨੇ। ਜਿਹੜੀ ਡੀਪ ਫਰਿੱਜ ਹੁੰਦੀ ਹੈ, ਇਹ ਅਕਸਰ ਦੁਕਾਨਾਂ ਤੇ ਹੁੰਦੀ ਹੈ। ਉਹ ਦੇਖਦੇ ਨੇ ਵੀ ਘਰ ਦੇ ਵਿੱਚ ਇੱਕ ਡੀਪ ਫਰਿੱਜ ਪਈ ਹੈ। ਪੁਲਿਸ ਵਾਲੇ ਦੇਖਦੇ ਨੇ, ਜਦੋਂ ਉਹਦੇ ਕੋਲ ਪਹੁੰਚਦੇ ਨੇ ਤਾਂ ਉਹਦੇ ਬਾਰੇ ਪੁੱਛਿਆ ਜਾਂਦਾ ਤੇ ਰਜੇਸ਼ ਗੁਲਾਟੀ ਜਿਹੜਾ ਕਿ ਦੇਖਦੀ ਹੈ ਪੁਲਿਸ ਹੁਣ ਤੱਕ ਇੱਕ ਇੱਕ ਗੱਲ ਦਾ ਪੂਰੇ ਕੌਨਫੀਡੈਂਸ ਨਾਲ ਜਵਾਬ ਦੇ ਰਿਹਾ ਸੀ, ਜਦੋਂ ਪੁਲਿਸ ਉਹ ਡੀਪ ਫਰਿੱਜ ਬਾਰੇ ਪੁੱਛਣਾ ਸ਼ੁਰੂ ਕਰਦੀ ਹੈ ਤਾਂ ਉਹ ਘਬਰਾਉਣਾ ਸ਼ੁਰੂ ਹੋ ਜਾਂਦਾ। ਪੁਲਿਸ ਦੀ ਜਿਹੜੀ ਪਾਰਖੀ ਨਜ਼ਰ ਹੁੰਦੀ ਹੈ ਉਹਦੇ ਤੇ ਹੁੰਦੀ ਹੈ। ਪੁਲਿਸ ਨੂੰ ਵੀ ਕੁਝ ਦਾਲ 'ਚ ਕਾਲਾ ਲੱਗਦਾ, ਤਾਂ ਪੁਲਿਸ ਉਹਦੇ ਬਾਰੇ ਪੁੱਛਦੀ ਹੈ ਵੀ ਇਹ ਨਵੀਂ ਪਈ ਹੈ ਫਰਿੱਜ, ਇਹ ਕਾਹਦੇ ਵਾਸਤੇ ਹੈ? ਉਹਦੇ ਕੋਲ ਕੋਈ ਇਹਦਾ ਠੋਸ ਕਾਰਨ ਤਾਂ ਹੁੰਦਾ ਨਹੀਂ, ਨਾ ਕੋਈ ਠੋਸ ਜਵਾਬ ਹੁੰਦਾ, ਤੇ ਉੱਤੋਂ ਜਿਹੜੀ ਫਰਿੱਜ ਹੁੰਦੀ ਹੈ ਲੌਕ ਹੁੰਦੀ ਹੈ। ਪੁਲਿਸ ਵਾਲੇ ਹੁਣ ਦੇਖਦੇ ਨੇ ਵੀ ਇੱਕ ਫਰਿੱਜ ਰਸੋਈ ਦੇ ਵਿੱਚ ਪਈ ਹੈ, ਕਿ ਪਈ ਹੈ, ਤੇ ਜਿਹੜਾ ਲੌਕ ਹੁੰਦੀ ਹੈ ਉਹ ਪੁੱਛੀ ਜਾਂਦੀ ਹੈ ਵੀ ਇਹਦੀ ਚਾਬੀ ਦੱਸੋ, ਇਹ ਚਾਬੀ ਕਿੱਥੇ ਹੈ? ਉਹਦਾ ਕਹਿਣਾ ਹੁੰਦਾ ਵੀ ਮੈਨੂੰ ਨਹੀਂ ਪਤਾ, ਅਨੁਪਮਾ ਕੋਲ ਚਾਬੀ ਸੀ, ਉਹਨੇ ਕਿਤੇ ਰੱਖੀ ਹੈ। ਉਹ ਕਹਿਣਾ ਹੁੰਦਾ ਵੀ 2 ਮਹੀਨੇ ਹੋ ਗਏ ਉਹਨੂੰ ਗਾਇਬ ਹੋਈ ਨੂੰ ਤੇ ਫਰਿੱਜ ਦੀ ਚਾਬੀ ਉਹ ਨਾਲ ਲੈ ਕੇ ਗਈ ਹੈ। ਫਰਿੱਜ ਇਹ ਤੁਹਾਡਾ ਨਵਾਂ ਪਿਆ, ਇਹਦੀ ਚਾਬੀ ਦਿਓ, ਨਹੀਂ ਤਾਂ ਲੌਕ ਸਾਨੂੰ ਤੋੜਨਾ। ਰਜੇਸ਼ ਗੁਲਾਟੀ ਵੱਲੋਂ ਟਾਲ ਮਟੋਲ ਕੀਤੀ ਜਾਂਦੀ ਹੈ ਚਾਬੀ ਦੇਣ ਬਾਰੇ। ਹੁਣ ਪੁਲਿਸ ਵਾਲੇ ਕਹਿੰਦੇ ਨੇ ਵੀ ਇਹਦੀ ਅਸੀਂ ਜ਼ਬਰਦਸਤੀ ਚਾਬੀ ਤੋੜਾਂਗੇ, ਤੇ ਜਦੋਂ ਪੁਲਿਸ ਉੱਤੇ ਸਖਤ ਹੁੰਦੀ ਹੈ ਥੋੜੀ ਜਿਹੀ, ਫਿਰ ਉਹ ਚਾਬੀ ਦਿੰਦਾ ਤੇ ਉਹਦਾ ਲੌਕ ਖੋਲ੍ਹਿਆ ਜਾਂਦਾ। ਜਿਹੜੀ ਉਹ ਫਰਿੱਜ ਹੁੰਦੀ ਹੈ ਉਹ ਔਨ ਹੁੰਦੀ ਹੈ ਤੇ ਐਨ ਫੁੱਲ ਤੇ ਹੁੰਦੀ ਹੈ, ਪੂਰੀ ਚਿਲਡ, ਅੰਦਰ ਬਰਫ਼ ਜੰਮੀ ਹੁੰਦੀ। ਜਦੋਂ ਪੁਲਿਸ ਉਹ ਫਰਿੱਜ ਖੋਲ੍ਹ ਕੇ ਦੇਖਦੀ ਹੈ ਤੇ ਉਹਦੇ ਅੰਦਰ ਉਹਨਾਂ ਨੂੰ ਕਾਲੇ ਕਾਲੇ ਜਿਹੇ ਕੋਈ ਲਿਫਾਫੇ ਦਿਖਦੇ ਨੇ, ਤੇ ਜਦੋਂ ਉਹ ਪੁਲਿਸ ਵਾਲੇ ਲਿਫਾਫਾ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਪੂਰਾ ਬਰਫ਼ ਦੇ ਨਾਲ ਜੰਮਿਆ ਪਿਆ ਹੁੰਦਾ। ਪੁਲਿਸ ਨੂੰ ਵੀ ਉਹਨਾਂ ਨੂੰ ਚੱਕਣ ਦੇ ਵਿੱਚ ਦਿੱਕਤ ਹੁੰਦੀ ਹੈ। ਪੁਲਿਸ ਫਿਰ ਇੱਕ ਲਿਫਾਫਾ ਬਚਾ ਕੇ ਵਿੱਚੋਂ ਕੱਢਦੀ ਹੈ। ਜਿਹੜੀ ਬਰਫ਼ ਹੁੰਦੀ ਹੈ ਉੱਤੇ ਜੰਮੀ ਪਈ ਹੁੰਦੀ ਹੈ, ਉਹਨੂੰ ਪਿਘਲਾਇਆ ਜਾਂਦਾ, ਤੋੜਿਆ ਜਾਂਦਾ। ਪੁਲਿਸ ਉਹ ਲਿਫਾਫੇ ਨੂੰ ਟਟੋਲ ਕੇ ਦੇਖਦੀ ਹੈ, ਉਹਨਾਂ ਨੂੰ ਇੰਜ ਲੱਗਦਾ ਵੀ ਜਿਵੇਂ ਅੰਦਰ ਪੱਥਰ ਪਿਆ ਹੋਵੇ, ਕਿਉਂਕਿ ਚਿਲਡ ਹੁੰਦੀ ਹੈ, ਜਿਹੜਾ ਉਹਦੇ ਅੰਦਰ ਜੋ ਵੀ ਕੁਛ ਸੀ ਉਹ ਜੰਮਿਆ ਪਿਆ ਹੁੰਦਾ। ਤਾਂ ਪੁਲਿਸ ਨੂੰ ਉਹਦੇ ਵਿੱਚ ਕੋਈ ਸਮਝ ਨਹੀਂ ਲੱਗਦਾ। ਪੁਲਿਸ ਇੱਕ ਹੋਰ ਲਿਫਾਫਾ ਕੱਢਦੀ ਹੈ, ਉਹ ਵੀ ਜੰਮਿਆ ਪਿਆ ਹੁੰਦਾ, ਉਹਨੂੰ ਤੋੜਿਆ ਜਾਂਦਾ। ਜਦੋਂ ਉਹਨੂੰ ਅੰਦਰੋਂ ਕੱਢਿਆ ਜਾਂਦਾ ਤਾਂ ਦੇਖਿਆ ਜਾਂਦਾ ਵੀ ਉਹਦੇ ਵਿੱਚ ਮਾਸ ਦੇ ਟੁਕੜੇ ਹੁੰਦੇ। ਪੁਲਿਸ ਹੈਰਾਨ ਹੁੰਦੀ ਹੈ ਵੀ ਇਹ ਸਾਰੇ ਲਿਫਾਫੇ ਭਰੇ ਪਏ ਨੇ ਮਾਸ ਦੇ ਟੁਕੜਿਆਂ ਦੇ ਨਾਲ। ਫਿਰ ਇੱਕ ਹੋਰ ਲਿਫਾਫਾ ਕੱਢਿਆ ਜਾਂਦਾ। ਜਦੋਂ ਤੀਜਾ ਲਿਫਾਫਾ ਕੱਢਿਆ ਜਾਂਦਾ, ਉਹਦੀ ਵੀ ਬਰਫ਼ ਤੋੜ ਕੇ ਜਦੋਂ ਲਿਫਾਫਾ ਖੋਲ੍ਹਿਆ ਜਾਂਦਾ ਤਾਂ ਵਿੱਚੋਂ ਉਹਨਾਂ ਨੂੰ ਇਨਸਾਨੀ ਉਂਗਲੀਆਂ ਮਿਲਦੀਆਂ ਨੇ। ਜਦੋਂ ਇਨਸਾਨੀ ਉਂਗਲੀਆਂ ਮਿਲਦੀਆਂ ਨੇ ਤਾਂ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਨੇ। ਜਦੋਂ ਇਨਸਾਨੀ ਉਂਗਲੀਆਂ ਮਿਲਦੀਆਂ ਨੇ ਤਾਂ ਜਿਹੜਾ ਰਜੇਸ਼ ਗੁਲਾਟੀ ਹੁੰਦਾ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਇਆ ਜਾਂਦਾ ਤੇ ਜਿਹੜੀ ਫਰਿੱਜ ਹੁੰਦੀ ਹੈ ਉਹਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ। ਫੋਰੈਂਸਿਕ ਟੀਮਾਂ ਵੀ ਉੱਥੇ ਪਹੁੰਚਦੀਆਂ ਨੇ, ਜੋ ਵੀ ਕੁਝ ਉੱਥੋਂ ਕਲੈਕਟ ਕਰ ਸਕਦੀਆਂ ਕਲੈਕਟ ਕਰਕੇ ਜਿਹੜਾ ਫਰਿੱਜ ਤੇ ਫਰਿੱਜ ਦੇ ਵਿੱਚ ਜਿੰਨੇ ਲਿਫਾਫੇ ਹੁੰਦੇ ਨੇ ਸਾਰਿਆਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਨੂੰ ਜਾਂਚ ਲਈ ਭੇਜਿਆ ਜਾਂਦਾ ਤੇ ਰਜੇਸ਼ ਗੁਲਾਟੀ ਤੋਂ ਪੁਲਿਸ ਸਟੇਸ਼ਨ ਦੇ ਵਿੱਚ ਪੁੱਛਗਿੱਛ ਸ਼ੁਰੂ ਹੁੰਦੀ ਹੈ।
ਉਹ ਕਿਸੇ ਵੀ ਗੱਲ ਤੇ ਨਹੀਂ ਮੰਨਦਾ। ਉਹਦਾ ਕਹਿਣਾ ਹੁੰਦਾ, ਮੈਨੂੰ ਕੁਝ ਨਹੀਂ ਪਤਾ। ਉਹਨਾਂ ਦਾ ਕਹਿਣਾ ਹੁੰਦਾ ਵੀ ਤੇਰੇ ਸਾਹਮਣੇ ਫਰਿੱਜ ਹੈ, ਤੇਰੇ ਘਰ ਦੇ ਵਿੱਚ ਫਰਿੱਜ ਹੈ, ਤੇਰੇ ਕੋਲ ਚਾਬੀ ਹੈ, ਫਰਿੱਜ ਦੇ ਵਿੱਚੋਂ ਇੰਨੇ ਲਿਫਾਫੇ ਨਿਕਲ ਰਹੇ ਨੇ, ਉਹਨਾਂ ਦੇ ਵਿੱਚ ਮਾਸ ਦੇ ਟੁਕੜੇ ਨੇ, ਉਹ ਵੀ ਇਨਸਾਨੀ ਮਾਸ। ਪਰ ਜਿਹੜਾ ਰਜੇਸ਼ ਗੁਲਾਟੀ ਹੁੰਦਾ, ਉਹ ਬਿਲਕੁਲ ਚੁੱਪ ਹੁੰਦਾ। ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਚੰਗੇ ਚੰਗੇ ਬੋਲਦੇ ਨੇ ਤੇ ਫਿਰ ਰਜੇਸ਼ ਗੁਲਾਟੀ ਵੀ ਬੋਲਦਾ। ਜਦੋਂ ਰਜੇਸ਼ ਗੁਲਾਟੀ ਬੋਲਦਾ ਤੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਦਾ ਹੈਰਾਨ ਹੋਣਾ ਸੁਭਾਵਿਕ ਸੀ। ਉਹਦੇ ਮੂੰਹ ਚੋਂ ਨਿਕਲਣ ਵਾਲੇ ਪਹਿਲੇ ਸ਼ਬਦ ਸੀ ਵੀ ਇਹ ਅਨੁਪਮਾ ਗੁਲਾਟੀ ਹੈ ਤੇ ਇਹਦਾ ਕਤਲ ਮੈਂ ਕੀਤਾ, ਇਹਨੂੰ ਇਹਦੇ ਵਿੱਚ ਮੈਂ ਰੱਖਿਆ। ਤਾਂ ਹੁਣ ਉਹ ਸਾਰੀ ਸਟੋਰੀ ਪੁੱਛਦੇ ਨੇ ਵੀ ਇਹਨੂੰ ਕਿਉਂ ਮਾਰਿਆ ਤੇ ਕਿਵੇਂ ਮਾਰਿਆ, ਇਹ ਸਾਰਾ ਕੁਝ ਤੂੰ ਕਿਉਂ ਕੀਤਾ। ਤੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਉਹ ਵੀ ਹੈਰਾਨੀਜਨਕ ਹੀ ਹੁੰਦੀ ਹੈ। ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜਾ ਰਜੇਸ਼ ਗੁਲਾਟੀ ਤੇ ਅਨੁਪਮਾ ਦਿੱਲੀ ਦੇ ਰਹਿਣ ਵਾਲੇ ਹੁੰਦੇ ਨੇ, ਉੱਥੇ ਪੜ੍ਹਦੇ ਹੁੰਦੇ ਨੇ। ਜਦੋਂ ਪੜ੍ਹਦੇ ਹੁੰਦੇ ਨੇ, ਉਸ ਸਮੇਂ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਮੁਲਾਕਾਤ ਇਹਨਾਂ ਦੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਪਿਆਰ ਇਹਨਾਂ ਦਾ ਰਿਲੇਸ਼ਨਾਂ ਦੇ ਵਿੱਚ ਬਦਲਦਾ। ਕਈ ਸਾਲ ਦੇ ਰਿਲੇਸ਼ਨ ਤੋਂ ਬਾਅਦ 10 ਫਰਵਰੀ 1999 ਨੂੰ ਇਹਨਾਂ ਦਾ ਵਿਆਹ ਹੁੰਦਾ। ਵਿਆਹ ਤੋਂ ਬਾਅਦ ਇਹ ਦੋਨੋਂ ਅਮਰੀਕਾ ਚਲੇ ਜਾਂਦੇ ਨੇ। ਕਈ ਸਾਲ ਅਮਰੀਕਾ ਤੋਂ ਰਹਿਣ ਤੋਂ ਬਾਅਦ ਇਹ ਵਾਪਸ ਫਿਰ ਦਿੱਲੀ ਆ ਜਾਂਦੇ ਨੇ। ਇਹਨਾਂ ਦੇ ਘਰ ਉਸ ਤੋਂ ਬਾਅਦ ਦੋ ਜੁੜਵਾਂ ਬੱਚੇ ਜਨਮ ਲੈਂਦੇ ਨੇ। ਉਸ ਤੋਂ ਬਾਅਦ ਜਿਹੜਾ ਰਜੇਸ਼ ਗੁਲਾਟੀ ਹੁੰਦਾ, ਇਹਦੀ ਕੋਲਕਾਤਾ ਜੌਬ ਲੱਗ ਜਾਂਦੀ ਹੈ, ਕੋਲਕਾਤਾ ਚਲਾ ਜਾਂਦਾ। ਜਿਹੜੀ ਅਨੁਪਮਾ ਹੁੰਦੀ ਹੈ, ਉਹ ਦਿੱਲੀ ਰਹਿੰਦੀ ਹੈ ਆਪਣੇ ਬੱਚਿਆਂ ਦੇ ਕੋਲ, ਆਪਣੇ ਬੱਚਿਆਂ ਨੂੰ ਸੰਭਾਲਦੀ ਹੈ। ਤੇ ਰਜੇਸ਼ ਗੁਲਾਟੀ ਜਿਹੜਾ ਹੁੰਦਾ, ਕੋਲਕਾਤਾ ਜੌਬ ਕਰਦਾ ਕਿਸੇ ਸੌਫਟਵੇਅਰ ਕੰਪਨੀ ਦੇ ਵਿੱਚ। ਉੱਥੇ ਉਹਦੀ ਮੁਲਾਕਾਤ ਕਿਸੇ ਔਰਤ ਦੇ ਨਾਲ ਹੁੰਦੀ ਹੈ, ਉਹਦੇ ਨਾਲ ਪਿਆਰ ਹੁੰਦਾ। ਉਹ ਔਰਤ ਵੀ ਸ਼ਾਦੀਸ਼ੁਦਾ ਹੁੰਦੀ ਹੈ। ਉਸ ਦੇ ਬਾਵਜੂਦ ਇਹ ਦੋਨੋਂ ਆਪਸ ਦੇ ਵਿੱਚ ਵਿਆਹ ਕਰਾਉਂਦੇ ਨੇ। ਉਸ ਔਰਤ ਨੂੰ ਨਹੀਂ ਪਤਾ ਹੁੰਦਾ ਵੀ ਇਹ ਸ਼ਾਦੀਸ਼ੁਦਾ। ਹੌਲੀ ਹੌਲੀ ਇਹੋ ਜਿਹੀਆਂ ਗੱਲਾਂ ਕਦੇ ਲੁਕੀਆਂ ਤਾਂ ਰਹਿੰਦੀਆਂ ਨਹੀਂ, ਇਹ ਗੱਲ ਅਨੁਪਮਾ ਨੂੰ ਪਤਾ ਲੱਗਦੀ ਹੈ। ਫਿਰ ਇਹਨਾਂ ਦੇ ਵਿੱਚ ਲੜਾਈ ਝਗੜੇ ਵੱਧਦੇ ਨੇ। ਫਿਰ ਇਹ ਗੱਲ ਉਸ ਕਲਕੱਤਾ ਵਾਲੀ ਔਰਤ ਨੂੰ ਵੀ ਪਤਾ ਲੱਗਦੀ ਹੈ, ਉਹਦਾ ਵੀ ਲੜਾਈ ਝਗੜੇ ਸ਼ੁਰੂ ਹੁੰਦੇ ਨੇ। ਫਿਰ ਉਹ ਔਰਤ ਰਜੇਸ਼ ਗੁਲਾਟੀ ਨੂੰ ਛੱਡ ਦਿੰਦੀ। ਉਸ ਤੋਂ ਬਾਅਦ ਜਿਹੜਾ ਰਜੇਸ਼ ਗੁਲਾਟੀ ਹੁੰਦਾ, ਵਾਪਸ ਦਿੱਲੀ ਆ ਜਾਂਦਾ। ਫਿਰ ਇਹ ਅਨੁਪਮਾ ਨੂੰ ਮਨਾਉਂਦਾ ਵੀ ਆਪਾਂ ਪਹਿਲਾਂ ਮੈਰਿਜ ਹੋਈ, ਆਪਣੀ ਲਵ ਮੈਰਿਜ ਹੋਈ ਆ, ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਜੋ ਕੁਝ ਹੋਇਆ ਮੇਰੇ ਤੋਂ ਗਲਤ ਹੋਇਆ, ਮੈਂ ਇਸ ਗੱਲ ਦੀ ਮਾਫੀ ਮੰਗਦਾ। ਇਹ ਦੋਨੋਂ ਫਿਰ ਇਕੱਠੇ ਰਹਿਣੇ ਸ਼ੁਰੂ ਹੋ ਜਾਂਦੇ ਨੇ। ਇੱਥੋਂ ਆਪਸੀ ਸਹਿਮਤੀ ਦੇ ਨਾਲ ਕਹਿੰਦੇ ਵੀ ਆਪਾਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਦੇ ਹਾਂ, ਜੋ ਕੁਝ ਵੀ ਹੋਇਆ ਉਹਨੂੰ ਆਪਾਂ ਪਿੱਛੇ ਮਿੱਟੀ ਪਾ ਕੇ ਅੱਗੇ ਚੱਲਦੇ ਹਾਂ ਤੇ ਮੈਂ ਜੋ ਕੁਝ ਵੀ ਕੀਤਾ ਮਾਫੀ ਮੰਗਦਾ ਤੇ ਆਪਾਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਦੇ ਹਾਂ। ਉਸੇ ਦੇ ਤਹਿਤ ਇਹ ਨਵੇਂ ਸ਼ਹਿਰ ਆ ਜਾਂਦੇ ਨੇ, ਦੇਹਰਾਦੂਨ ਆ ਕੇ ਰਹਿਣ ਲੱਗ ਜਾਂਦੇ ਨੇ। ਇੱਥੇ ਰਜੇਸ਼ ਗੁਲਾਟੀ ਜੌਬ ਕਰਨ ਲੱਗ ਜਾਂਦਾ, ਬੱਚਿਆਂ ਦੀ ਉੱਥੇ ਐਡਮਿਸ਼ਨ ਕਰਵਾਈ ਜਾਂਦੀ ਹੈ। ਪਰ ਇਸ ਹਾਦਸੇ ਤੋਂ ਬਾਅਦ ਇਹਨਾਂ ਦੇ ਵਿੱਚ ਅਕਸਰ ਜਿਹੜੇ ਨੇ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਵੀ ਲੜਾਈ ਝਗੜੇ ਹੁੰਦੇ ਨੇ ਤੇ ਉਹ ਕਲਕੱਤੇ ਵਾਲੀ ਗੱਲ ਜ਼ਰੂਰ ਵਿੱਚ ਆਉਂਦੀ ਹੈ। ਜਿਹੜੀ ਅਨੁਪਮਾ ਹੁੰਦੀ ਹੈ, ਉਹ ਇਹ ਗੱਲ ਜ਼ਰੂਰ ਕਰਦੀ। ਹੁਣ ਇਹਨਾਂ ਦੇ ਰੋਜ਼ ਦੇ ਲੜਾਈ ਝਗੜੇ ਇਹ ਜਿਹੜੇ ਨੇ ਵੱਧਦੇ ਜਾਂਦੇ ਨੇ। ਹਰ ਟਾਈਮ ਲੜਾਈ ਝਗੜਾ ਰਹਿਣਾ ਤੇ ਹੌਲੀ ਹੌਲੀ ਇਹ ਲੜਾਈ ਝਗੜਾ ਇੰਨਾ ਵੱਧਦਾ, ਇਹਨਾਂ ਦੇ ਵਿੱਚ ਮਾਰਕੁੱਟ ਹੁੰਦੀ ਹੈ ਤੇ ਜਿਹੜਾ ਮਾਮਲਾ ਪੁਲਿਸ ਤੱਕ ਚਲਾ ਜਾਂਦਾ, ਉਸ ਤੋਂ ਬਾਅਦ ਕੋਰਟ ਤੱਕ ਚਲਾ ਜਾਂਦਾ। ਬੱਚੇ ਛੋਟੇ ਹੋਣ ਕਰਕੇ ਅੱਡ ਤਾਂ ਨਹੀਂ ਹੁੰਦੇ, ਇੱਕ ਘਰ ਦੇ ਵਿੱਚ ਰਹਿਣ ਨੂੰ ਮੰਨ ਜਾਂਦੇ ਨੇ। ਪਰ ਜਿਹੜੀ ਅਨੁਪਮਾ ਗੁਲਾਟੀ ਹੁੰਦੀ ਹੈ, ਉਹਦਾ ਕਹਿਣਾ ਹੁੰਦਾ ਵੀ ਮੈਨੂੰ ਖਰਚਾ ਚਾਹੀਦਾ। ਤੇ ਕੋਰਟ ਜਿਹੜਾ ਆਰਡਰ ਦਿੰਦਾ ਰਜੇਸ਼ ਗੁਲਾਟੀ ਨੂੰ ਵੀ 20,000 ਰੁਪਏ ਮਹੀਨਾ ਅਨੁਪਮਾ ਗੁਲਾਟੀ ਨੂੰ ਜਿਹੜਾ ਰਜੇਸ਼ ਗੁਲਾਟੀ ਉਹ ਦਿਆ ਕਰੇ। ਰਜੇਸ਼ ਗੁਲਾਟੀ ਦੇ ਕਹਿਣ ਦੇ ਮੁਤਾਬਕ ਵੀ ਕੁਝ ਦਿਨ ਤਾਂ ਸਹੀ ਚੱਲਿਆ, ਉਸ ਤੋਂ ਬਾਅਦ ਜਿਹੜੀ ਅਨੁਪਮਾ ਹੈ ਉਹਦੀਆਂ ਜਿਹੜੀਆਂ ਡਿਮਾਂਡਾਂ ਨੇ ਉਹ ਵੱਧਦੀਆਂ ਗਈਆਂ। 20,000 ਨਾਲ ਨਹੀਂ ਕੰਮ ਚੱਲਦਾ, 30,000, 40,000, 50,000, ਇਸ ਗੱਲ ਨੂੰ ਲੈ ਕੇ ਰੋਜ਼ ਇਹਨਾਂ ਦੀ ਲੜਾਈ ਹੁੰਦੀ ਤੇ ਇਹ ਇਹਨਾਂ ਦੀ ਲੜਾਈ ਇੱਕ ਦੂਜੇ ਦੇ ਹੱਥ ਚੱਕਣ ਤੱਕ ਪਹੁੰਚ ਜਾਂਦੀ। ਤੇ 17 ਅਕਤੂਬਰ 2010 ਨੂੰ ਵੀ ਜਿਹੜਾ ਰਜੇਸ਼ ਗੁਲਾਟੀ ਹੈ ਉਹ ਸ਼ਾਮ ਨੂੰ ਕੰਮ ਤੋਂ ਵਾਪਸ ਆਉਂਦਾ। ਉਸ ਤੋਂ ਬਾਅਦ ਇਹਨਾਂ ਦੀਆਂ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ।
ਲੜਾਈ ਇੰਨੀ ਵੱਧਦੀ ਹੈ, ਜਿਹੜੀ ਅਨੁਪਮਾ ਗੁਲਾਟੀ ਹੁੰਦੀ ਹੈ ਉਹ ਰਜੇਸ਼ ਨੂੰ ਧੱਕਾ ਮਾਰਦੀ ਹੈ। ਉਸ ਤੋਂ ਬਾਅਦ ਰਜੇਸ਼ ਅਨੁਪਮਾ ਨੂੰ ਇੰਨੇ ਜ਼ੋਰ ਦੀ ਧੱਕਾ ਮਾਰਦਾ ਵੀ ਉਹਦਾ ਜਿਹੜਾ ਸਿਰ ਹੁੰਦਾ ਬੈੱਡ ਦੀ ਕਨੋਰ ਤੇ ਜਾ ਕੇ ਲੱਗਦਾ। ਜਦੋਂ ਬੈੱਡ ਦੀ ਕਨੋਰ ਤੇ ਜਾ ਕੇ ਲੱਗਦਾ ਤਾਂ ਉਹ ਬੇਹੋਸ਼ ਹੋ ਜਾਂਦੀ ਹੈ। ਰਜੇਸ਼ ਗੁਲਾਟੀ ਹੁੰਦਾ, ਇਹਨੂੰ ਲੱਗਦਾ ਵੀ ਇਹ ਮਰ ਚੁੱਕੀ ਹੈ। ਉਹ ਘਬਰਾ ਜਾਂਦਾ, ਪਰ ਥੋੜ੍ਹੀ ਦੇਰ ਬਾਅਦ ਉਹ ਦੇਖਦਾ ਵੀ ਇਹ ਬੇਹੋਸ਼ ਹੈ। ਹੁਣ ਉਹ ਡਰ ਜਾਂਦਾ ਵੀ ਇਹ ਜਦੋਂ ਹੋਸ਼ ਦੇ ਵਿੱਚ ਆਏਗੀ, ਜਦੋਂ ਠੀਕ ਹੋਏਗੀ, ਫਿਰ ਮੇਰੀ ਰਿਪੋਰਟ ਕਰੇਗੀ ਤੇ ਮੈਂ ਜੇਲ੍ਹ ਜਾਵਾਂਗਾ। ਉਹ ਕੀ ਕਰਦਾ, ਕਾਟਨ ਚੱਕਦਾ ਤੇ ਉਹਦੇ ਮੂੰਹ ਦੇ ਵਿੱਚ ਪਾ ਦਿੰਦਾ, ਉੱਤੋਂ ਸਿਰਹਾਣੇ ਦੇ ਨਾਲ ਉਹਦਾ ਮੂੰਹ ਘੁੱਟ ਦਿੰਦਾ। ਹੁਣ ਮੂੰਹ ਘੁੱਟਣ ਦੇ ਨਾਲ ਉਹਦੀ ਡੈਥ ਹੋ ਜਾਂਦੀ ਹੈ। ਉਹਦੀ ਮੌਤ ਹੋਣ ਤੋਂ ਬਾਅਦ ਫਿਰ ਇਹ ਘਬਰਾ ਜਾਂਦਾ, ਕਿਉਂ ਕ੍ਰਿਮੀਨਲ ਤਾਂ ਹੈ ਨਹੀਂ ਸੀ ਇਹ, ਇਹਦੇ ਕੋਲ ਅਚਾਨਚੱਕ ਜਿਹੜਾ ਹੋਇਆ ਹਾਦਸਾ ਸੀ। ਹੁਣ ਇਹ ਘਬਰਾ ਜਾਂਦਾ ਵੀ ਇਹਦਾ ਕੀ ਕੀਤਾ ਜਾਏ। ਹੁਣ ਇਹ ਜਦੋਂ ਮੌਤ ਹੋਣ ਤੋਂ ਬਾਅਦ ਜਿਹੜਾ ਇਹਦਾ ਕਤਲ ਹੋਇਆ, ਕਤਲ ਹੋਣ ਤੋਂ ਬਾਅਦ ਇਹਨੂੰ ਫਿਰ ਸਜ਼ਾ ਹੋਏਗੀ, ਇਹ ਜੇਲ੍ਹ ਦੇ ਵਿੱਚ ਜਾਏਗਾ। ਇਹ ਕੀ ਕਰਦਾ, ਲਾਸ਼ ਨੂੰ ਚੱਕ ਕੇ ਬਾਥਰੂਮ ਦੇ ਵਿੱਚ ਰੱਖ ਦਿੰਦਾ ਤੇ ਬਾਥਰੂਮ ਨੂੰ ਬਾਹਰੋਂ ਬੰਦ ਕਰ ਦਿੰਦਾ। ਇਹ ਜਦੋਂ ਸਾਰਾ ਕੁਝ ਹੁੰਦਾ, ਇਹਨਾਂ ਦੇ ਬੱਚੇ ਵੀ ਘਰ ਦੇ ਵਿੱਚ ਹੁੰਦੇ ਨੇ ਦੂਜੇ ਕਮਰੇ ਦੇ ਵਿੱਚ। ਹੁਣ ਇਹ ਲਾਸ਼ ਨੂੰ ਟਿਕਾਣੇ ਲਾਉਣ ਬਾਰੇ ਸੋਚਦਾ, ਇਹ ਸੋਚਦਾ ਵੀ ਇਹਨੂੰ ਦੇਹਰਾਦੂਨ ਤੋਂ ਮਸੂਰੀ ਨੂੰ ਜਾਂਦੇ ਹੋਏ ਕਿਸੇ ਖਾਈ ਦੇ ਵਿੱਚ ਸਿੱਟ ਦਿੱਤਾ ਜਾਵੇ। ਪਰ ਹੁਣ ਲਾਸ਼ ਨੂੰ ਘਰੋਂ ਲਿਜਾਏ ਕਿਵੇਂ, ਕੋਈ ਆਉਂਦੇ ਜਾਂਦੇ ਨੇ ਦੇਖ ਲਿਆ ਤਾਂ ਵੀ ਦਿੱਕਤ। 17 ਤੋਂ 21 ਤੱਕ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਬੱਚੇ ਘਰ ਦੇ ਵਿੱਚ ਹੁੰਦੇ ਨੇ। ਹੁਣ 17, 18, 19 ਤਰੀਕ ਲੰਘ ਜਾਂਦੀ ਹੈ, ਹੌਲੀ ਹੌਲੀ 20 ਤੇ 21 ਤਰੀਕ ਲੰਘ ਜਾਂਦੀ ਹੈ। 21 ਤਰੀਕ ਤੋਂ ਬਾਅਦ ਜਦੋਂ ਬੱਚੇ ਸਕੂਲ ਜਾਂਦੇ ਨੇ, ਉਸ ਤੋਂ ਬਾਅਦ ਇਹ ਬਾਜ਼ਾਰ ਜਾਂਦਾ। ਇਹ ਲਾਸ਼ ਨੂੰ ਟਿਕਾਣੇ ਲਾਉਣ ਦਾ ਇੱਕ ਆਈਡੀਆ ਸੋਚਦਾ। ਆਈਡੀਆ ਇਹ ਦੇਖਦਾ, ਇੱਕ ਫਿਲਮ ਦੇਖਦਾ। ਫਿਲਮ ਦੇ ਵਿੱਚ ਜਿਸ ਤਰ੍ਹਾਂ ਵਿਲਨ ਆਪਣੀ ਪ੍ਰੇਮਿਕਾ ਨੂੰ ਟਿਕਾਣੇ ਲਾਉਂਦਾ, ਉਸੇ ਤਰੀਕੇ ਦੇ ਨਾਲ ਹੁਣ ਇਹਦੇ ਦਿਮਾਗ ਦੇ ਵਿੱਚ ਵੀ ਉਹੀ ਪਲਾਨ ਆਉਂਦਾ ਤੇ ਬਾਜ਼ਾਰ ਜਾ ਕੇ ਇੱਕ ਤਾਂ ਜਿਹੜੀ ਫਰਿੱਜ ਖਰੀਦਦਾ, ਫਰਿੱਜ ਖਰੀਦ ਕੇ ਜਿਹੜੀ ਬਾਥਰੂਮ ਦੇ ਵਿੱਚ ਲਾਸ਼ ਪਈ ਸੀ ਉਹਨੂੰ ਫਰਿੱਜ ਦੇ ਵਿੱਚ ਰੱਖ ਦਿੰਦਾ, ਕਿਉਂਕਿ ਇਹਨੂੰ ਇਹ ਸੀ ਵੀ ਇਹਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਏਗੀ ਤੇ ਬਦਬੂ ਜਦੋਂ ਬਾਹਰ ਜਾਏਗੀ ਤਾਂ ਵੀ ਇਹਦਾ ਭੇਤ ਖੁੱਲੇਗਾ। ਹੁਣ ਉਹ ਫਰਿੱਜ ਦੇ ਵਿੱਚ ਪਈ ਸੀ ਤੇ 22 ਤਰੀਕ ਨੂੰ ਫਿਰ ਇਹ ਜਾ ਕੇ ਇੱਕ ਆਰੀ ਲਿਆਉਂਦਾ ਕਿ ਇਲੈਕਟ੍ਰੋਨਿਕ ਹੁੰਦੀ ਹੈ, ਇੱਕ ਹਥੌੜਾ ਲੈ ਕੇ ਆਉਂਦਾ। ਲਾਸ਼ ਨੂੰ ਫਰਿੱਜ ਦੇ ਵਿੱਚੋਂ ਕੱਢ ਕੇ ਬਾਥਰੂਮ ਦੇ ਵਿੱਚ ਲਿਜਾਂਦਾ, ਉੱਥੇ ਜਾ ਕੇ ਉਹਦੇ ਪੈਰ ਵੱਢੇ ਜਾਂਦੇ ਨੇ ਤੇ ਹੱਥ ਵੱਢਿਆ ਜਾਂਦਾ। ਉਸ ਤੋਂ ਬਾਅਦ ਫਿਰ ਲਾਸ਼ ਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ ਜਾਂਦਾ, ਕਿਉਂਕਿ ਉਸ ਦਿਨ ਬੱਚੇ ਜਿਹੜੇ ਨੇ ਉਹ ਸਕੂਲ ਗਏ ਹੋਏ ਸੀ ਤੇ ਇਹ ਪਹਿਲੇ ਦਿਨ ਜਿੱਦਣ ਵੜਦਾ ਇਹਨੂੰ ਬਹੁਤ ਟਾਈਮ ਲੱਗ ਜਾਂਦਾ। ਹੁਣ ਇਹਨੂੰ ਲੱਗਦਾ ਵੀ ਇਹ ਸਾਰੀ ਸਾਫ਼ ਸਫਾਈ ਵੀ ਕਰਨੀ ਹੈ ਤੇ ਬੱਚੇ ਵੀ ਸਕੂਲੋਂ ਲੈਣ ਜਾਣੇ ਨੇ। ਇਹ ਫਰਿੱਜ ਦੇ ਵਿੱਚ ਸਾਰਾ ਕੁਝ ਰੱਖ ਕੇ ਜਿਹੜੇ ਇਹਨੇ ਵੱਢੇ ਸੀ ਅੰਗ, ਉਹ ਵੀ ਲਿਫਾਫੇ ਦੇ ਵਿੱਚ ਪਾ ਕੇ ਫਿਰ ਫਰਿੱਜ ਦੇ ਵਿੱਚ ਰੱਖ ਦਿੰਦਾ, ਉਹਨੂੰ ਉੱਪਰੋਂ ਲੌਕ ਲਾ ਦਿੰਦਾ। ਹੁਣ ਇਹਦਾ ਵਿਚਾਰ ਇਹ ਸੀ ਵੀ ਇਹਦੇ ਛੋਟੇ-ਛੋਟੇ ਟੁਕੜੇ ਕੀਤੇ ਜਾਣ ਤੇ ਰੋਜ਼ ਇੱਕ ਲਿਫਾਫਾ, ਜਿਹੜਾ ਲਿਫਾਫਾ ਵੀ ਛੋਟਾ ਬਣਾਇਆ ਜਾਵੇ ਤੇ ਉਹ ਰੋਜ਼ ਜਦੋਂ ਜਾਂਦੇ ਹੋਏ ਜਾਂ ਜਿੱਦਣ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਣਾ, ਜਿੱਦਣ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਸੰਡੇ ਜਾਂ ਸੈਚਰਡੇ, ਉਸ ਦਿਨ ਬੱਚਿਆਂ ਨੂੰ ਲੈ ਕੇ ਗਏ, ਖਾਈ ਦੇ ਵਿੱਚ ਇੱਕ ਲਿਫਾਫਾ ਰੋਜ਼ ਦਾ ਸਿੱਟਦੇ ਤੇ ਹੌਲੀ ਹੌਲੀ ਜਿਹੜੀ ਲਾਸ਼ ਨੂੰ ਟਿਕਾਣੇ ਲਾ ਦਿੱਤਾ ਜਾਏ। ਇਹ ਇਸੇ ਤਰੀਕੇ ਕਰਦਾ ਰਿਹਾ, ਲਾਸ਼ ਦੇ ਛੋਟੇ ਛੋਟੇ ਟੁਕੜੇ ਕਰਦਾ ਰਿਹਾ ਤੇ ਉਹਨੂੰ ਲਿਫਾਫਿਆਂ ਦੇ ਵਿੱਚ ਭਰ ਕੇ ਫਰਿੱਜ ਦੇ ਵਿੱਚ ਰੱਖ ਦਿੰਦਾ। ਰੋਜ਼ ਬੱਚਿਆਂ ਦੇ ਜਾਣ ਤੋਂ ਬਾਅਦ ਉਹ ਲਾਸ਼ ਨੂੰ ਕੱਢਦਾ, ਉਹਦੇ ਟੁਕੜੇ ਕੀਤੇ ਜਾਂਦੇ, ਲਿਫਾਫੇ ਦੇ ਵਿੱਚ ਪਾਏ ਜਾਂਦੇ ਤੇ ਫਰਿੱਜ ਦੇ ਵਿੱਚ ਰੱਖ ਦਿੰਦਾ। ਇਸ ਤਰੀਕੇ ਕਰਦਾ ਰਿਹਾ ਤੇ ਐਤਵਾਰ ਨੂੰ ਜਦੋਂ ਬੱਚਿਆਂ ਨੂੰ ਲੈ ਕੇ ਜਾਂਦਾ, ਇੱਕ ਲਿਫਾਫਾ ਲੈ ਜਾਂਦਾ ਕਿ ਦੇਖਣ ਦੇ ਵਿੱਚ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਮਸੂਰੀ ਰੋਡ ਤੇ ਜਾ ਕੇ ਖਾਈ ਦੇ ਵਿੱਚ ਸਿੱਟ ਦਿੰਦਾ। ਸਿੱਟਣ ਲਈ ਵੀ ਇਹੋ ਜਿਹੀ ਜਗ੍ਹਾ ਦੇਖਦਾ ਵੀ ਨਾ ਤਾਂ ਕੋਈ ਅੱਗੋਂ ਗੱਡੀ ਆਉਂਦੀ ਹੋਵੇ, ਨਾ ਪਿੱਛੋਂ ਆਉਂਦੀ ਹੋਵੇ ਤੇ ਐਸੀ ਜਗ੍ਹਾ ਵੀ ਜਿੱਥੇ ਖਾਈ ਦੇ ਵਿੱਚ ਵੀ ਕੋਈ ਨਾ ਪਹੁੰਚਦਾ ਹੋਵੇ ਤੇ ਉੱਥੇ ਆਪੇ ਕੋਈ ਜਾਨਵਰ ਖਾ ਜਾਣ। ਇਸ ਤਰੀਕੇ ਟਿਕਾਣੇ ਲਾਉਂਦੇ ਲਾਉਂਦੇ ਨੇ ਇਹਨੂੰ 57 ਦਿਨ ਹੋ ਗਏ। ਹੁਣ ਮਹੀਨੇ ਦੇ ਵਿੱਚ ਦਿਨ ਇਹਨੂੰ ਮਿਲਦੇ ਸੀ 4, 5, 6। ਕੁਛ ਲਿਫਾਫੇ ਟਿਕਾਣੇ ਲਾਉਂਦਾ, ਇੰਨੇ ਨੂੰ ਭਰਾ ਉਹਦਾ ਆ ਜਾਂਦਾ, ਭਰਾ ਆ ਕੇ ਰਿਪੋਰਟ ਲਿਖਾਉਂਦਾ ਤੇ ਜਦੋਂ ਪੁਲਿਸ ਦੀ ਫਰਿੱਜ ਦੇ ਉੱਪਰ ਨਜ਼ਰ ਪੈਂਦੀ ਹੈ, ਫਰਿੱਜ ਨੂੰ ਖੋਲ੍ਹਿਆ ਜਾਂਦਾ ਤਾਂ ਵਿੱਚੋਂ ਇਹ ਲਾਸ਼ ਮਿਲਦੀ ਹੈ ਟੁਕੜਿਆਂ ਦੇ ਵਿੱਚ।
ਤਾਂ 70 ਟੁਕੜੇ ਇਹਨੇ ਆਪਣੀ ਘਰਵਾਲੀ ਦੇ ਕੀਤੇ ਸੀ। ਹੁਣ ਜਿਸ ਖਾਈ ਦੇ ਵਿੱਚ ਇਹ ਸਿੱਟਦਾ ਰਿਹਾ, ਉੱਥੋਂ ਵੀ ਪੁਲਿਸ ਨੂੰ ਇੱਕ ਦੋ ਲਿਫਾਫੇ ਮਿਲਦੇ ਨੇ ਤੇ ਇਹ ਸਾਰੇ ਜਿਹੜੇ ਟੁਕੜੇ ਬਾਕੀ ਫਰਿੱਜ ਦੇ ਵਿੱਚ ਸੀ, ਸਾਰੇ ਪੁਲਿਸ ਨੂੰ ਮਿਲਦੇ ਨੇ ਸਬੂਤ ਦੇ ਤੌਰ ਤੇ। ਤੇ ਜਿਹੜੀ ਆਰੀ ਸੀ ਉਹ ਵੀ ਪੁਲਿਸ ਬਰਾਮਦ ਕਰਦੀ ਹੈ, ਹਥੌੜਾ ਵੀ ਬਰਾਮਦ ਕੀਤਾ ਜਾਂਦਾ। ਉਸ ਤੋਂ ਬਾਅਦ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਫਿਰ ਇਹ ਕੇਸ ਚੱਲਦਾ, 7 ਸਾਲ ਕੇਸ ਚੱਲਦਾ ਤੇ ਜਿਹੜੀ ਲੋਅਰ ਕੋਰਟ ਹੁੰਦੀ ਹੈ ਫਿਰ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਸਭ ਤੋਂ ਵੱਧ ਨੁਕਸਾਨ ਹੁੰਦਾ ਬੱਚਿਆਂ ਦਾ। ਜਿਹੜੀ ਮਾਂ ਹੈ ਉਹ ਦੁਨੀਆ ਤੋਂ ਚਲੀ ਗਈ ਤੇ ਬਾਪ ਜਿਹੜਾ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ। ਤੇ ਜਿਹੜਾ ਬੱਚਿਆਂ ਦਾ ਮਾਮਾ ਹੁੰਦਾ ਸੁਜਾਨ ਕੁਮਾਰ, ਉਹ ਬੱਚਿਆਂ ਦੀ ਲੜਾਈ ਵੀ ਲੜਦਾ ਹੈ ਬੱਚਿਆਂ ਦੀ ਕਸਟਡੀ ਲਈ। ਉਹਦਾ ਕਹਿਣਾ ਹੁੰਦਾ ਵੀ 7 ਸਾਲ ਲਗਾਤਾਰ ਮੈਂ ਤਰੀਕ ਤੇ ਜਾਂਦਾ ਰਿਹਾ ਤੇ ਕੋਰਟ ਵੱਲੋਂ ਇਹ ਵੀ ਆਰਡਰ ਦਿੱਤਾ ਗਿਆ ਵੀ 1 ਮਹੀਨੇ ਦੇ ਵਿੱਚ ਇੱਕ ਵਾਰੀ ਬੱਚਿਆਂ ਨੂੰ ਉਹਦੇ ਬਾਪ ਨਾਲ ਜ਼ਰੂਰ ਮਿਲਾਇਆ ਜਾਵੇ। ਕਹਿੰਦਾ ਵੀ ਕਿੰਨਾ ਔਖਾ ਹੈ ਜਿਹਦੀ ਭੈਣ ਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਹੋਵੇ, ਉਹਦੇ ਬੱਚਿਆਂ ਨੂੰ ਉਹਦੇ ਕਾਤਲ ਦੇ ਨਾਲ ਮਿਲਾਉਣਾ, ਪਤੀ ਤਾਂ ਆਪਾਂ ਕਹਿ ਨਹੀਂ ਸਕਦੇ, ਕਾਤਲ ਦੇ ਨਾਲ ਮਿਲਾਉਣਾ ਕਿੰਨਾ ਔਖਾ ਹੈ। ਤੇ ਸਾਰਾ ਕੁਝ ਕੀਤਾ ਸੁਜਾਨ ਕੁਮਾਰ ਨੇ, 7 ਸਾਲ ਲੜਾਈ ਲੜੀ, ਅਖੀਰ ਜਿਹੜਾ ਅਪਰਾਧੀ ਸੀ ਉਹ ਜੇਲ੍ਹ ਦੇ ਵਿੱਚ। ਪੜ੍ਹਾਈ ਲਿਖਾਈ ਬੱਚਿਆਂ ਨੂੰ ਇਸੇ ਕਰਕੇ ਕਰਾਈ ਜਾਂਦੀ ਹੈ ਵੀ ਉਹਨਾਂ ਦੀ ਬੁੱਧੀ ਦਾ ਵਿਕਾਸ ਹੋਵੇ, ਉਹ ਕੋਈ ਵਧੀਆ ਫੈਸਲਾ, ਸਹੀ ਫੈਸਲਾ ਲੈਣ ਤੇ ਸਹੀ ਫੈਸਲਾ ਲੈ ਕੇ ਆਪਣੀ ਤੇ ਆਪਣੇ ਬੱਚਿਆਂ ਦੀ, ਆਪਣੇ ਮਾਂ-ਬਾਪ ਦੀ ਜ਼ਿੰਦਗੀ ਸੁਧਾਰਨ। ਪਰ ਉਹ ਪੜ੍ਹ ਲਿਖ ਕੇ ਆਪਣੀ ਵੀ ਜ਼ਿੰਦਗੀ ਨਹੀਂ ਸੁਧਾਰ ਸਕੇ। ਅਖੀਰ ਪਤੀ ਪਤਨੀ ਦੀ ਲੜਾਈ ਦੇ ਵਿੱਚ ਪਤਨੀ ਦੇ 70 ਟੁਕੜੇ ਹੋਏ ਉਹਦੀ ਲਾਸ਼ ਦੇ। ਹਮੇਸ਼ਾ ਆਪਣੀਆਂ ਭਾਵਨਾਵਾਂ ਤੇ ਆਪਣੇ ਗੁੱਸੇ ਤੇ ਕੰਟਰੋਲ ਰੱਖੋ। ਜੇ ਆਪਾਂ ਇਹਨਾਂ ਤੇ ਕੰਟਰੋਲ ਰੱਖਦੇ ਆਪਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਇਹ ਥੋੜ੍ਹੇ ਜਿਹੇ ਸਮੇਂ ਦੇ ਗੁੱਸੇ ਨੇ ਦੋਨਾਂ ਨੂੰ ਕਿੱਥੋਂ ਤੱਕ ਪਹੁੰਚਾਤਾ। ਇੱਕ ਦੀ ਜਾਨ ਚਲੀ ਗਈ, ਦੂਜਾ ਜੇਲ੍ਹ ਵਿੱਚ ਚਲਾ ਗਿਆ। ਦੋਨਾਂ ਦੀ ਜ਼ਿੰਦਗੀ ਬਰਬਾਦ ਤੇ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਵੀ ਬਰਬਾਦ ਤੇ ਜਿਹੜੇ ਉਹਨਾਂ ਦੇ ਨਾਲ ਹੋਰ ਜ਼ਿੰਦਗੀਆਂ ਜੁੜੀਆਂ ਨੇ ਉਹਨਾਂ ਦੀਆਂ ਵੀ ਜ਼ਿੰਦਗੀਆਂ ਬਰਬਾਦ। ਜਿਹੜਾ ਰਿਸ਼ਤਾ ਤੁਹਾਡੇ ਨਾਲ ਜੁੜਿਆ ਹਮੇਸ਼ਾ ਉਹਦੀ ਕਦਰ ਕਰੋ। ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਜਿਹੜਾ ਵੀ ਰਿਸ਼ਤਾ ਹੈ, ਜੇ ਉਹਦੀ ਕਦਰ ਕਰੋਗੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜਾ ਮਿਲੇਗਾ। ਜੇ ਉਹਨਾਂ ਨਾਲ ਵੱਢ ਟੁੱਕ ਕਰੋਗੇ ਜਾਂ ਉਹਨਾਂ ਨਾਲ ਬੇਈਮਾਨਾ ਧੋਖਾ ਕਰੋਗੇ ਤਾਂ ਉਹੀ ਕੁਝ ਹੋਏਗਾ ਜੋ ਇਸ ਕੇਸ ਦੇ ਵਿੱਚ ਹੋਇਆ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।